ਸਰ, ਆ ਚੱਕੋ ਕੱਪੜੇ ਤੇ ਆ ਲਓ ਜੀ 900 ਰੁਪਈਆ, ਫਟਾਫਟ ਦੇ ਦਿਓ ਸਰ।
ਲਓ ਜੀ, ਲਓ।
Thank you ਜੀ।
ਵੇਟ ਮੈਮ, ਵੇਟ ਜੀ।
ਕੀ ਹੋਇਆ ਸਰ?
ਮੈਮ, 100 ਰੁਪਏ ਘੱਟ ਹੈ ਜੀ ਤੁਹਾਡਾ।
100 ਰੁਪਈਆ ਘੱਟ? ਸਰ, ਐਨੇ ਸਾਰੇ ਕੱਪੜੇ ਲੈ ਲਏ, 100 ਰੁਪਏ ਦਾ ਡਿਸਕਾਊਂਟ ਤੁਸੀਂ ਦੇ ਹੀ ਸਕਦੇ ਆ ਮੈਨੂੰ।
ਨਹੀਂ ਮੈਮ, ਨਹੀਂ, ਜੇ ਨਾ ਦਿੱਤੇ ਤੁਹਾਡਾ ਨੁਕਸਾਨ ਹੋ ਜਾਏਗਾ ਜੀ।
ਨੁਕਸਾਨ ਹੋ ਜਾਏਗਾ ਮੇਰਾ?
ਹਾਂਜੀ ਹਾਂਜੀ, ਬਿਲਕੁਲ ਜੀ।
ਸਰ, ਫੇਰ ਤਾਂ ਤੁਸੀਂ 100 ਰੁਪਈਆ ਲੈ ਹੀ ਲਓ। Thank you ਜੀ।
ਮੈਮ, ਵੇਟ ਕਰੋ ਜੀ।
ਹੁਣ ਕੀ ਹੋ ਗਿਆ ਸਰ?
ਇਹ ਦੇਖੋ, ਆਫਰ ਚੱਲਦਾ ਪਿਆ ਸਾਡੇ, ਜਿੱਦਾਂ ਤੁਸੀਂ ਤਿੰਨ ਕੱਪੜੇ ਲਿੱਤੇ ਆ, ਤਿੰਨਾਂ ਦੇ ਨਾਲ ਤੁਹਾਨੂੰ ਇੱਕ ਦੇ ਨਾਲ ਇੱਕ ਆਫਰ ਹੈਗਾ ਜੀ, ਬਾਈ 1 ਗੈਟ 1, ਟੀ-ਸ਼ਰਟ ਨਾਲ ਟੀ-ਸ਼ਰਟ ਇੱਕ ਹੋਰ ਮਿਲ ਜੇਗੀ ਜੀ।
ਸਰ, ਆ ਮੈਂ 300 ਦੀ ਰਹੀ, ਮਤਲਬ 150 ਦੀ ਰਹਿ ਗਈ।
ਹਾਂਜੀ, ਬਿਲਕੁਲ ਜੀ, ਬਿਲਕੁਲ ਹੈ। ਤੁਸੀਂ 400 ਦੀ ਲਿੱਤੀ ਸੀ, ਇਹ ਵੀ 200 ਦੀ ਰਹਿ ਗਈ ਹੈ ਜੀ। ਇਹ ਲੋਅਰ ਤੁਸੀਂ 600 ਦਾ ਲਿੱਤਾ, ਇਹ ਵੀ 300 ਦਾ ਰਹਿ ਗਿਆ ਜੀ।
ਸਰ, ਮਤਲਬ ਪੂਰਾ ਸਟੋਰ ਇੱਕ ਦੇ ਨਾਲ ਇੱਕ ਫ੍ਰੀ ਆ?
ਪੂਰਾ ਸਟੋਰ ਜੀ, ਬਿਲਕੁਲ ਰੈਨੋਵੇਸ਼ਨ ਕਰਕੇ ਬਿਲਕੁਲ ਖਾਲੀ ਕਰ ਦਿੰਦੇ ਪਏ ਆਪਾਂ ਜੀ।
ਸਰ, ਆ ਵੀ ਇੱਕ ਦੇ ਨਾਲ ਇੱਕ ਫ੍ਰੀ?
ਬਿਲਕੁਲ ਜੀ, ਬਾਈ 1 ਗੈਟ 1 ਹੈ ਜੀ, ਜਿਹੜਾ ਮਰਜ਼ੀ ਲੈ ਲਓ ਇਹਨਾਂ ਚੋਂ। ਸ਼ਰਟਾਂ ਹੈਗੀਆਂ ਜੀ ਬਾਈ 1 ਗੈਟ 1 ਚ, ਇਹ ਵੀ 400 ਰੁਪਏ ਦੀ ਰੇਂਜ 'ਚ ਹੈ ਜੀ।
200 ਰੁਪਏ ਚ ਸ਼ਰਟ?
200 ਰੁਪਏ 'ਚ ਸ਼ਰਟ ਹੈ ਜੀ।
ਆ ਸਾਰੇ ਡਿਜ਼ਾਈਨ?
ਸਾਰੇ ਡਿਜ਼ਾਈਨ, ਸਾਰੇ ਕਲਰ, ਜੋ ਮਰਜ਼ੀ ਛਾਂਟੀ ਕਰਕੇ ਲੈ ਜਾਓ ਜੀ।
ਤੇ ਸਰ, ਸਾਈਜ਼?
ਸਾਈਜ਼ M2 ਲੈ ਕੇ 5XL ਤੱਕ ਸਾਈਜ਼ ਮਿਲਣਗੇ ਜੀ।
5XL ਤੱਕ।
ਹਾਂਜੀ, ਲੋਅਰ 'ਚ ਵੀ ਵੈਰਾਈਟੀ ਆਪਣੇ ਕੋਲ ਬਹੁਤ ਆਈ ਪਈ ਹੈ ਜੀ। ਇਹਨਾਂ 'ਚ ਵੀ ਸਾਈਜ਼ ਇੱਦਾਂ ਹੀ ਸਾਰੇ ਮਿਲਣਗੇ ਆਪਣੇ ਕੋਲ। M2 ਲੈ ਕੇ 5XL ਤੱਕ ਸਾਈਜ਼ ਹੈ ਜੀ, 300 ਰੁਪਏ ਹੈ ਜੀ। ਇਹ ਵੀ ਬਾਈ 1 ਗੈਟ 1 ਫ੍ਰੀ ਹੈ ਜੀ।
ਸਰ, 150 ਰੁਪਏ ਚ ਰਹਿ ਗਿਆ।
M2 ਲੈ ਕੇ 5XL ਤੱਕ ਸਾਈਜ਼ ਹੈਗੇ ਜੀ। ਚਾਹੇ ਇਹ ਲੈ ਲਓ, ਚਾਹੇ ਇਹ ਲੈ ਲਓ, ਚਾਹੇ ਇਹ ਲੈ ਲਓ, ਸਾਰੀਆਂ ਇੰਪੋਰਟਡ ਪੈਂਟਾਂ ਹੋਣਗੀਆਂ। ਇਹ ਵੀ ਸਾਰੀਆਂ ਇਸ ਵੇਲੇ ਆਫਰ 'ਚ ਹੀ ਕੱਢੀਆਂ ਪਈਆਂ ਜੀ, 1200 ਰੁਪਏ ਜੀ।
1200 ਚ ਇੱਕ?
1200 ਦੀਆਂ ਦੋ, ਬਾਈ 1 ਗੈਟ 1 ਫ੍ਰੀ ਹੈ ਜੀ ਇਹ ਵੀ।
ਸਰ, ਜੀਨ ਦੀ ਪੈਂਟ 600 ਰੁਪਏ ਚ।
ਬਿਲਕੁਲ ਜੀ, ਚਾਹੇ ਲੋ 28 ਕਮਰ ਤੇ ਚਾਹੇ ਲੋ 42 ਕਮਰ।
ਸਰ, ਇੰਨੇ ਸਾਈਜ਼ ਵੀ ਮਿਲ ਜਾਣਗੇ?
ਬਿਲਕੁਲ ਜੀ।
ਸਰ, ਸਟੋਰ ਪੂਰਾ ਇੱਕ ਦੇ ਨਾਲ ਇੱਕ ਫ੍ਰੀ ਦੇ ਰਹੇ ਆ।
ਬਿਲਕੁਲ।
ਮਾਲ ਤਾਂ ਤੁਹਾਡੇ ਤੋਂ ਪਿਆ ਹੀ ਨਹੀਂ ਹੋਣਾ।
ਅਨਲਿਮਟਿਡ ਮਾਲ ਹੈ ਜੀ, ਦਿਖਾਓ ਮਾਲ, ਚੈੱਕ ਕਰਾਓ ਇਹਨਾਂ ਨੂੰ ਜੀ।
ਆ ਸਾਰੀਆਂ ਚੀਜ਼ਾਂ?
ਸਾਰੀਆਂ, ਚਾਹੇ ਲੋ ਸ਼ਰਟਾਂ, ਪੂਰੀ ਕੁਆਂਟੀਟੀ 'ਚ ਮਾਲ ਆਏ ਪਏ, ਸ਼ਰਟਾਂ, ਟੀ-ਸ਼ਰਟਾਂ, ਹਰ ਚੀਜ਼ ਮਿਲੇਗੀ ਆਪਾਂ ਨੂੰ।
ਇੱਕ ਦੇ ਨਾਲ ਇੱਕ ਫ੍ਰੀ?
ਇੱਕ ਨਾਲ ਇੱਕ ਫ੍ਰੀ, ਚਾਹੇ ਦੁਕਾਨਦਾਰ ਭਰਾ ਆ ਕੇ ਸਾਡੇ ਕੋਲ ਮਾਲ ਲੈ ਜਾਣ ਜੀ।
ਸਰ, ਪੱਕੀ ਗੱਲ ਹੈ ਨਾ? ਵੀਡੀਓ ਚੱਲਦੀ ਪਈ ਲਾਈਵ।
ਬਿਲਕੁਲ ਜੀ, ਬਿਲਕੁਲ। ਕਾਲਰ ਵਾਲੀਆਂ ਆਈਟਮਾਂ ਵੀ ਸਾਰੀਆਂ ਬਾਈ 1 ਗੈਟ 1 ਹੀ ਚੱਲਦੀਆਂ ਪਈਆਂ ਜੀ, ਔਰ ਬ੍ਰਾਂਡ ਸਾਰੇ ਵੱਡੇ ਵੱਡੇ ਆ ਜੀ ਇਹਦੇ 'ਚ।
ਤੇ ਸਰ, ਇਹਦੇ ਪ੍ਰਾਈਸ ਕੀ ਰਹਿਣ ਵਾਲੇ ਆ ਜੀ?
ਪ੍ਰਾਈਸ ਹੈਗਾ 550 ਰੁਪਏ ਸਿਰਫ।
ਸਰ, 200 ਤੇ 75 ਰੁਪਏ ਚ ਰਹਿ ਗਈ ਇੱਕ।
ਬਿਲਕੁਲ ਜੀ, 275 ਰੁਪਏ ਰਹਿ ਗਈ ਹੈ ਜੀ। ਸਾਈਜ਼ ਸਾਰੇ ਮਿਲਣਗੇ, M to XXL size ਹੈ ਜੀ। ਪੇਪਰ ਕਾਟਨ ਚ ਆ ਰਹੀਆਂ ਸ਼ਰਟਾਂ ਸਾਰੀਆਂ ਜੀ, ਵੱਡੇ ਬ੍ਰਾਂਡ ਹੈਗੇ ਜੀ ਸਾਰੇ, 600 ਰੁਪਏ ਦੀਆਂ ਦੋ ਪੀਸ ਹੈ ਜੀ।
ਸਰ, 300 ਰੁਪਏ ਚ।
ਬਿਲਕੁਲ ਜੀ, 300 ਰੁਪਏ। ਕੁਆਲਿਟੀ ਚੈੱਕ ਕਰੋ ਇਹਦੀ, ਪਿਓਰ ਕਾਟਨ ਦੇ ਵਿੱਚ ਸ਼ਰਟਾਂ ਜੀ, ਚਾਹੇ ਲੋ ਕਾਰਗੋ, ਚਾਹੇ ਲੋ ਪਲੇਨ, ਇਹਦੇ ਸਾਈਜ਼ ਸਾਰੇ ਮਿਲਣਗੇ ਆਪਾਂ ਨੂੰ।
ਇੱਕ ਦੇ ਨਾਲ ਇੱਕ ਫ੍ਰੀ?
ਇੱਕ ਨਾਲ ਇੱਕ ਫ੍ਰੀ। ਪਜਾਮਿਆਂ 'ਚ ਵੀ ਸਾਈਜ਼ ਸਾਰੇ ਮਿਲਣਗੇ ਆਪਣੇ, M2 ਲੈ ਕੇ 5XL, 600 ਰੁਪਏ ਦੀ ਰੇਂਜ 'ਚ ਹੈ ਜੀ ਇਹ ਵੀ।
ਸਰ, 300 ਰੁਪਏ ਦਾ ਰਹਿ ਗਿਆ।
300 ਰੁਪਏ ਦਾ ਰਹਿ ਗਿਆ ਸਿਰਫ ਜੀ। ਬਾਈ 1 ਗੈਟ 1 ਹੈ ਜੀ, ਇਹ ਆਫਰ ਹੈ ਲਿਮਟਿਡ ਟਾਈਮ ਲਈ।
ਆ ਡਿਜ਼ਾਈਨ ਵਗੈਰਾ ਸਾਰੇ ਹੀ ਸਰ?
ਸਾਰੇ ਜੀ, ਜਿਹੜੇ ਮਰਜ਼ੀ ਬ੍ਰਾਂਡ ਦਾ ਲੈ ਲਓ ਜੀ, ਜਿਹੜਾ ਮਰਜ਼ੀ ਕਲਰ ਲੈ ਲਓ, ਹਰ ਤਰ੍ਹਾਂ ਦੇ ਆਪਣੇ ਕੋਲ ਅਵੇਲੇਬਿਲਿਟੀ ਹੈ ਜੀ।
ਤੇ ਸਰ, ਇੱਕ ਵਾਰੀ ਐਡਰੈਸ ਵੀ ਦੱਸ ਦਿਓ ਆਪਣਾ।
ਐਡਰੈਸ ਹੈਗਾ ਸਾਡਾ Jalandhar ਸਿਟੀ, ਕਿਸ਼ਨਪੁਰਾ ਚੌਂਕ, ਲੰਬਾ ਪਿੰਡ ਰੋਡ।
BMS outlet ਤੁਹਾਨੂੰ ਦਿਸ ਜਾਏਗਾ ਜੀ Jalandhar.